ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਅੱਜ ਗੱਲ ਕਰਾਂਗੇ ਗ੍ਰੀਨ ਟੀ ਦੇ ਲਾਭ ਹਾਨੀਆਂ ਤੇ ਇਸ ਦੇ ਨਾਲ ਹੋਣ ਵਾਲੇ ਇਹ ਇਹਨੂੰ ਕਿਹੜੇ ਟਾਈਮ ਤੇ ਯੂਜ਼ ਕਰਨਾ ਚਾਹੀਦਾ, ਕਿਵੇਂ ਬਣਾਉਣਾ ਚਾਹੀਦਾ ਇਹਨੂੰ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀਆਂ ਜਾ ਸਕਦੀਆਂ ਨੇ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਜੇ ਮਿਕਸ ਕਰਾਂਗੇ ਤੇ ਉਹਦਾ ਨਾਲ ਨੁਕਸਾਨ ਹੁੰਦਾ, ਕਿਹਨੂੰ ਪੀਣਾ ਚਾਹੀਦਾ, ਕਿਹਨੂੰ ਨਹੀਂ ਪੀਣਾ ਚਾਹੀਦਾ, ਕਿੰਨੀ ਮਾਤਰਾ 'ਚ ਪੀਣਾ ਚਾਹੀਦਾ, ਕਿੰਨੇ ਦਿਨ ਲਗਾਤਾਰ ਪੀਣਾ ਚਾਹੀਦਾ, ਇਹ ਆਪਾਂ ਅੱਜ ਸਾਰੀ ਗੱਲ ਕਰਾਂਗੇ ਗ੍ਰੀਨ ਟੀ ਦੇ ਫਾਇਦਿਆਂ ਤੇ ਕਿਹੜੀ ਗ੍ਰੀਨ ਟੀ ਓਰੀਜਨਲ ਹੁੰਦੀ ਹੈ ਤੇ ਜਿਹੜੀ ਮਾਰਕੀਟ 'ਚ ਮਿਲ ਰਹੀ ਹੈ ਗ੍ਰੀਨ ਟੀ ਉਹਦੇ 'ਚ ਤੇ ਓਰੀਜਨਲ ਦੇ ਵਿੱਚ ਕੀ ਫਰਕ ਹੁੰਦਾ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ-ਬਹੁਤ ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਰਵਿੰਦਰ ਜੀ, ਗ੍ਰੀਨ ਟੀ ਅ ਅਕਸਰ ਆਪਾਂ ਅਗਰ ਗ੍ਰੀਨ ਟੀ ਦੀ ਗੱਲ ਕਰੀਏ ਤੇ ਬਾਜ਼ਾਰ ਦੇ ਵਿੱਚ ਇੱਕ ਥੈਲੀ ਦੇ ਵਿੱਚ, ਕਾਗਜ਼ ਦੀ ਥੈਲੀ ਦੇ ਵਿੱਚ ਕਹਿੰਦੇ ਨੇ ਵੀ ਉਹ ਡਿਪ ਡਿਪ ਵਾਲੇ ਟੀ ਬੈਗ ਦੇ ਵਿੱਚ ਦਿੱਤੀ ਜਾਂਦੀ ਹੈ ਤੇ ਉਹ ਹੁੰਦੀ ਵੀ ਬਹੁਤ ਮਹਿੰਗੀ ਹੈ ਤੇ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਉਹਦੇ ਵਿੱਚ ਹੈ ਵੀ ਹੈ ਗ੍ਰੀਨ ਟੀ ਜਾਂ ਕੀ ਹੈ ਜਾਂ ਕੀ ਨਹੀਂ ਹੈ।
ਹਾਂ
ਗ੍ਰੀਨ ਟੀ ਸਭ ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗੇ ਵੀ ਗ੍ਰੀਨ ਟੀ ਹੈ ਕੀ ਚੀਜ਼ ਹੈ।
ਜੀ ਕੁਲਵੰਤ ਜੀ, ਜਿਹੜੀ ਆਪਾਂ ਕਾਲੀ ਚਾਹ ਪੀਂਦੇ ਹਾਂ, ਬਲੈਕ ਟੀ, ਉਹੀ ਜਦੋਂ ਹਰੀ ਤੋੜ ਲਿੱਤੀ ਜਾਂਦੀ ਹੈ, ਜਿਹੜੀ ਕਾਲੀ ਹੈ ਨਾ ਉਹ ਆਕਸੀਡਾਈਜ਼ ਹੋਈ ਹੋਈ ਹੈ, ਉਹਨੂੰ ਜ਼ਿਆਦਾ ਸਨ ਲੱਗਿਆ ਹੋਇਆ ਤੇ ਜ਼ਿਆਦਾ ਹਵਾ ਲੱਗੀ ਹੋਈ ਹੈ, ਉਹ ਫਿਰ ਕਾਲੀ ਹੋ ਜਾਂਦੀ ਹੈ।
ਹੂੰ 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 ਹੂੰ
ਉਹੀ ਚਾਹ ਨੂੰ ਪਹਿਲਾਂ ਹਾਰਵੈਸਟ ਕਰ ਲਿੱਤਾ ਜਾਂਦਾ ਹੈ, ਗ੍ਰੀਨ ਟੀ ਹੈ। ਹੁਣ ਜਿਹੜੀ ਤੁਹਾਨੂੰ ਗੱਲ ਕਹੀ ਬਹੁਤ ਇੰਪੋਰਟੈਂਟ ਹੈ, ਉਹਦੀ ਥੈਲੀ ਵਾਲੀ ਚਾਹ ਹੈ, ਮੈਂ ਬਿਲਕੁਲ ਫੇਵਰ 'ਚ ਨਹੀਂ ਹੈ।
ਹੂੰ
ਉਹ ਥੈਲੀ ਮਾਈਕਰੋ ਪਲਾਸਟਿਕਸ ਰੱਖਦੀ ਹੈ ਜੀ, ਉਸ 'ਚ ਪਲਾਸਟਿਕ ਹੈ, ਕਾਗਜ਼ ਤਾਂ ਗਲ ਜਾਂਦਾ ਹੈ, ਕੱਪੜਾ ਨਹੀਂ ਹੁੰਦਾ ਉਹ।
ਹੂੰ ਹੂੰ
ਤੁਸੀਂ ਦੇਖਿਓ ਉਹ ਮਾਈਕਰੋ ਪਲਾਸਟਿਕਸ ਹੈ।
ਹੂੰ
ਉੱਪਰੋਂ ਆਪਾਂ ਹਿੰਦੁਸਤਾਨੀ ਉਬਾਲਦੇ ਹਾਂ, ਅੰਗਰੇਜ਼ ਤਾਂ ਫਿਰ ਸਿਰਫ ਗਰਮ ਪਾਣੀ ਪਾਉਂਦੇ ਹਾਂ, ਮਗਰ ਜਦੋਂ ਵੀ ਮਾਈਕਰੋ ਪਲਾਸਟਿਕ ਜਾਂ ਕੋਈ ਵੀ ਪਲਾਸਟਿਕ ਵਾਲੀ ਚੀਜ਼ ਗਰਮ ਹੁੰਦੀ ਹੈ, ਉਹ ਤੁਹਾਡੇ ਪਾਣੀ 'ਚ ਜਿਹੜੀ ਚੀਜ਼ ਨਾਲ ਤੁਸੀਂ ਲੈ ਰਹੇ ਹੋ ਉਸ 'ਚ ਪਲਾਸਟਿਕ ਪੈ ਜਾਂਦਾ ਹੈ, ਉਹ ਲਿਵਰ ਲਈ ਜ਼ਹਿਰ ਹੈ।
ਹੂੰ ਹੂੰ
ਤਾਂ ਪਹਿਲੀ ਚੀਜ਼ ਥੈਲੀ ਵਾਲੀ ਡਿਪ ਡਿਪ ਵਾਲੀ ਗ੍ਰੀਨ ਟੀ, ਅਨਲੈਸ ਉਹ ਕੱਪੜੇ ਦੇ ਸਿਲਕ ਦੇ ਬੈਗ 'ਚ ਹੈ, ਉਹ ਨਹੀਂ ਯੂਜ਼ ਕਰਨੀ।
ਹੂੰ
ਦੂਜੀ ਗੱਲ, ਜਿਵੇਂ ਤੁਸੀਂ ਕਿਹਾ ਇਹਦੇ ਵਿੱਚ ਸੱਚ ਝੂਠ ਬਹੁਤ ਹੈ। ਸੱਚ ਝੂਠ ਐਵੇਂ ਹੈ ਕਿ ਹੁੰਦਾ ਕੀ ਉਹਦੇ ਵਿੱਚ ਰੱਬ ਜਾਣੇ, ਉਹ ਰੰਗ ਛੱਡ ਦਿੰਦਾ ਬੜੀ ਜਲਦੀ ਗ੍ਰੀਨ, ਬੰਦਾ ਕਹਿੰਦਾ ਗ੍ਰੀਨ ਟੀ ਹੈ।
ਹੂੰ ਹੂੰ
ਗ੍ਰੀਨ ਟੀ ਬਹੁਤ ਘੱਟ ਰੰਗ ਗ੍ਰੀਨ ਹੁੰਦਾ, ਉਹ ਤਾਂ ਰੰਗ ਤਾਂ ਆਹ ਵਰਗਾ ਹੀ ਹੁੰਦਾ ਜ਼ਿਆਦਾਤਰ, ਜਾਂ ਫਿਰ ਉਹ ਤੋਂ ਵੀ ਘੱਟ ਹੁੰਦਾ ਪੀਲਾਪਨ।
ਹੂੰ ਹੂੰ
ਤੀਜੀ ਚੀਜ਼, ਚਾਹ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਨਾ ਦੇਖੋ, ਤੁਸੀਂ ਕਣਕ ਖਾਂਦੇ ਹੋ, ਕਣਕ ਤੁਸੀਂ ਧੋ ਕੇ ਖਾਂਦੇ ਹੋ ਜੇ ਖਾਂਦੇ ਹੋ।
ਹੂੰ ਹੂੰ
ਗ੍ਰੀਨ ਟੀ ਕੋਈ ਵੀ ਚਾਹ ਧੋਈ ਨਹੀਂ ਜਾਂਦੀ, ਕਿਉਂਕਿ ਧੋਂਦੇ ਸਾਰ ਉਹਦਾ ਐਸੈਂਸ ਨਿਕਲ ਜਾਂਦਾ। ਤਾਂ ਇਹਦਾ ਮਤਲਬ ਜਿੰਨੀ ਇਨਆਰਗੈਨਿਕ ਉਨੀ ਤੁਹਾਡੇ ਲਈ ਖਰਾਬ, ਕਿਉਂਕਿ ਜਿੰਨਾ ਪੈਸਟੀਸਾਈਡ ਕੈਮੀਕਲ ਪਿਆ ਉਹ ਤੁਹਾਨੂੰ ਐਜ਼ it is compress ਕਰਕੇ ਦਿੱਤਾ, ਤੁਸੀਂ ਉੱਪਰ ਗਰਮ ਪਾਣੀ ਪਾਇਆ, ਉਹ ਸਾਰਾ ਤੁਹਾਡੇ ਕੱਪ 'ਚ ਆ ਗਿਆ।
ਹੂੰ ਹੂੰ
ਤਾਂ ਪਹਿਲੀ ਚੀਜ਼, ਜਦੋਂ ਵੀ ਚਾਹ ਗ੍ਰੀਨ ਟੀ ਜਾਂ ਦੂਜੀ ਚਾਹ ਲੈਣੀ ਹੈ, ਉਹ ਅਗਰ ਆਰਗੈਨਿਕ ਨਹੀਂ ਹੈ ਤਾਂ ਤੁਸੀਂ ਆਪਣੀ ਬਾਡੀ 'ਚ ਐਕਸੈਸਿਵ ਕੈਮੀਕਲ ਪਾ ਰਹੇ ਹੋ ਫॉर ਨੋ ਰੀਜ਼ਨ। ਜਿਹੜੀ ਚੀਜ਼ ਨੇ ਲਿਵਰ ਨੂੰ ਸਾਫ਼ ਕਰਨਾ ਸੀ, ਲਿਵਰ ਨੂੰ ਖਰਾਬ ਕਰ ਦੇਗੀ। ਹੁਣ ਤੁਹਾਨੂੰ ਨਹੀਂ ਪਤਾ, ਚਾਈਨਾ 'ਚ ਰੂਲ ਹੈ, ਤਾਇਵਾਨ ਚਾਈਨਾ 'ਚ, ਚਾਹੇ ਉਹਨਾਂ ਕੋਲ ਆਰਗੈਨਿਕ ਚਾਹ ਵੀ ਹੈ, ਉਹ ਪਹਿਲਾਂ ਪਾਣੀ ਪਾ ਕੇ ਨਾਲ ਦੀਆਂ ਘੇਰ ਦਿੰਦੇ ਆ।
ਹੂੰ
ਚਾਹ ਲੈਣਗੇ, ਉਹਦੇ ਚ ਪਹਿਲਾ ਪਾਣੀ ਪਾਣਗੇ, ਦੋ ਤਿੰਨ ਸਕਿੰਟ ਬਾਅਦ ਉਹਨੂੰ ਗੇਰ ਦੇਣਗੇ, ਦੂਜਾ ਪਾਣੀ ਪਾ ਕੇ ਉਹ ਚਾਹ ਪੀਂਦੇ ਆ, ਜਿਹਨੂੰ ਚਾਈਨੀਜ਼ ਗ੍ਰੀਨ ਟੀ ਕਹਿੰਦੇ ਆ। ਮਗਰ ਆਪਣੀ ਚਾਹ 'ਚ ਉਹ ਦਿੱਕਤ ਨਹੀਂ ਹੈ। ਜਿਹੜੀ ਚਾਹ ਮੈਂ ਪ੍ਰੋਵਾਈਡ ਕਰਦਾ, ਮੇਰੇ ਕੋਲ ਗ੍ਰੀਨ ਟੀ ਤੇ ਬਲੈਕ ਟੀ ਦੋਨੋਂ ਹੈ ਤੇ ਆਰਥੋਡਾਕਸ ਟੀ ਵੀ ਹੈ। ਅਸੀਂ ਲੈਂਦੇ ਹੀ ਆਰਗੈਨਿਕ ਹੈ ਕਿਉਂਕਿ ਮੈਂ ਆਪ ਪੀਂਦਾ ਉਹ। ਤਾਂ ਪਹਿਲੀ ਚੀਜ਼ ਗ੍ਰੀਨ ਟੀ ਕੀ ਹੈ? ਉਹੀ ਬਲੈਕ ਟੀ ਇੱਕ ਥੋੜੀ ਪਹਿਲਾਂ ਹਾਰਵੈਸਟ, ਮਤਲਬ ਉਹਨੂੰ ਵੱਢ ਲਿੱਤਾ ਜਾਂਦਾ ਤੇ ਕਾਲੀ ਚਾਹ ਜਿਹੜੀ ਹੈ ਉਹ ਆਕਸੀਡਾਈਜ਼ ਹੋ ਕੇ ਸਨ ਤੇ ਏਅਰ ਨਾਲ ਕਾਲੀ ਬਣ ਜਾਂਦੇ ਪੱਤੇ, ਮਗਰ ਗ੍ਰੀਨ ਟੀ ਦੇ ਪੱਤੇ ਹਰੇ ਹੁੰਦੇ ਹਜੇ। ਪਹਿਲੀ ਚੀਜ਼। ਦੂਜੀ ਚੀਜ਼ ਹੁਣ ਇਹ 'ਚ ਹੈ ਕੀ? ਗ੍ਰੀਨ ਟੀ ਫੁੱਲ ਹੈ ਜੀ, ਭਰੀ ਪਈ ਹੈ ਫਾਈਟੋਕੈਮੀਕਲਸ। ਉਹ ਕੀ ਹੈ? ਜਿਹੜੇ ਪਲਾਂਟਸ 'ਚ ਕੁਝ ਬੇਸਡ ਕੈਮੀਕਲਸ ਨੇ ਜਿਨ੍ਹਾਂ ਦੇ ਐਕਸਟਰਾ ਬੈਨੀਫਿਟਸ ਨੇ ਵਿਟਾਮਿਨ ਤੇ ਮਿਨਰਲਸ ਤੋਂ ਵੀ ਜ਼ਿਆਦਾ। ਵਿਟਾਮਿਨ ਮਿਨਰਲ ਇੱਕ ਚੀਜ਼ ਹੈ, ਜਿਹੜੇ ਫਾਈਟੋਕੈਮੀਕਲਸ ਨੇ ਉਹ ਪਲਾਂਟਸ ਦੇ ਵਿੱਚ ਕੁਝ ਇਹੋ ਜਿਹੀ ਚੀਜ਼ਾਂ ਨੇ ਜਿਹੜੇ ਕਿ ਪਲਾਂਟਸ ਦੇ ਕੈਮੀਕਲਸ ਨੇ ਜਿਹੜੇ ਮਿਨਰਲਸ ਤੇ ਵਿਟਾਮਿਨਸ ਤੋਂ ਵੀ ਜ਼ਿਆਦਾ ਬੈਨੀਫੀਸ਼ੀਅਲ ਹੈ, ਤੇ ਗ੍ਰੀਨ ਟੀ ਭਰੀ ਪਈ ਹੈ ਫਾਈਟੋਕੈਮੀਕਲਸ ਨਾਲ। ਇਹਦੇ 'ਚ ਕੀ ਹੈ ਜੀ? ਇਹਦੇ 'ਚ ਪ੍ਰੋਪਰਟੀਜ਼ ਦੇਖੋ ਕੀ ਹੈ, ਜਿਹੜੀ ਕਿ ਮੈंने ਲੋਕਾਂ 'ਚ ਦੇਖਿਆ, ਫਾਇਦੇ ਹੁੰਦੇ ਦੇਖਿਆ, ਮਗਰ ਇਹਦੀ ਪ੍ਰੋਪਰਟੀਜ਼ ਹੈ। ਪਹਿਲੀ ਚੀਜ਼ ਐਂਟੀ ਕੈਂਸਰ ਪ੍ਰੋਪਰਟੀਜ਼ ਰੱਖਦੀ ਹੈ ਇਹ, ਆਪਣੀ ਬਾਡੀ ਨੂੰ ਐਂਟੀ ਕੈਂਸਰ ਪ੍ਰੋਪਰਟੀ ਦਿੰਦੀ ਹੈ। ਤਾਂ ਜਿਹੜੇ ਲੋਕ ਕੀਮੋ ਲੈ ਰਹੇ ਨੇ ਜਾਂ ਕੀਮੋ ਲੈ ਚੁੱਕੇ ਨੇ ਜਾਂ ਚਾਹੁੰਦੇ ਨੇ ਜਨਰਲੀ healthy ਰਹਿਣਾ ਚਾਹੁੰਦੇ ਆ, ਉਹਨਾਂ ਲਈ ਇਹ ਬਹੁਤ ਬੈਨੀਫੀਸ਼ੀਅਲ ਹੈ। ਦੂਜੀ ਚੀਜ਼ ਇਹ ਐਂਟੀ ਇਨਫਲੇਮੇਟਰੀ ਹੈ। That means ਜਿਨ੍ਹਾਂ ਦੇ ਦਰਦ ਹੈ, ਆਰਥਰਾਈਟਸ ਹੈ, ਢਿੱਡ 'ਚ ਦਰਦ ਰਹਿੰਦਾ ਹੈ, ਆਂਤੜਾਂ 'ਚ ਆਈ ਬੀ ਐਸ ਹੈ, ਇਨਫਲੇਮੇਸ਼ਨ ਹੈ, ਜੋੜ ਦੁਖਦੇ ਨੇ, ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਉਹਨਾਂ ਲਈ ਇਨਫਲੇਮੇਸ਼ਨ 'ਚ ਬਹੁਤ ਵਧੀਆ। ਤੀਜੀ ਚੀਜ਼ ਇਹ ਐਂਟੀ ਰੇਡੀਏਸ਼ਨ ਹੈ। ਕਈ ਲੋਕੀ ਜਿਵੇਂ ਬਹੁਤ ਜ਼ਿਆਦਾ ਧੁੱਪੇ ਕੰਮ ਕਰਨ ਨਾਲ ਜਾਂ ਕਈ ਲੋਕਾਂ ਨੂੰ ਰੇਡੀਏਸ਼ਨ ਐਕਸਪੋਜ਼ ਹੋ ਜਾਂਦੀ ਹੈ, ਉਹਨਾਂ ਨੂੰ ਰੇਡੀਏਸ਼ਨ ਪੋਇਜ਼ਨਿੰਗ ਹੋ ਸਕਦੀ ਹੁੰਦੀ ਹੈ, ਹਨਾ, ਉਹ ਫਿਊਚਰ 'ਚ ਬਹੁਤ ਬੜੀ ਬਿਮਾਰੀਆਂ ਬਣ ਜਾਂਦੀਆਂ। ਇਹ ਐਂਟੀ ਰੇਡੀਏਸ਼ਨ ਹੈ। That means ਜੇ ਤੁਸੀਂ ਲੈਂਦੇ ਹੋ, ਜਿਹੜੀ ਤੁਸੀਂ ਕਈ ਲੋਕਾਂ ਨੂੰ ਯੂਵੀ ਤੋਂ ਪ੍ਰੋਬਲਮ ਹੁੰਦੀ ਹੈ, ਹਨਾ, ਅਲਟਰਾਵਾਇਲਟ ਤੋਂ, ਕਈਆਂ ਨੂੰ ਕਿਸੇ ਤਰੀਕੇ ਦੀ ਰੇਡੀਏਸ਼ਨ ਤੋਂ ਪ੍ਰੋਬਲਮ ਹੁੰਦੀ ਹੈ, ਇਹ ਉਸ 'ਚ ਹੈਲਪ ਕਰਦੀ ਹੈ। ਨੈਕਸਟ ਚੀਜ਼ ਜੀ, ਇਹ ਸਪੋਰਟ ਕਰਦੀ ਹੈ ਹਾਰਟ ਦੀ Health ਨੂੰ। ਜਿਹੜੇ ਇਹਦੇ ਵਿੱਚ ਫਾਈਟੋਕੈਮੀਕਲਸ ਨੇ ਉਹ ਹਾਰਟ ਦੀ Health ਨੂੰ ਸਪੋਰਟ ਕਰਦੇ ਨੇ। That means ਤੁਹਾਡਾ ਕਾਰਡੀਓਵੈਸਕੂਲਰ ਪ੍ਰੋਬਲਮਸ ਤੋਂ ਬਚਣ ਦਾ ਤਰੀਕਾ ਹੈ, ਜੇ ਹੈ ਤਾਂ ਵੀ, ਜੇ ਨਾ ਹੋਣ ਤਾਂ ਚੰਗੀ ਗੱਲ ਹੈ ਪਹਿਲੇ ਨੰਬਰ ਤੇ। ਨੈਕਸਟ ਜੀ, ਇਹ ਬਲੱਡ ਸ਼ੂਗਰ ਨੂੰ ਬੈਲੈਂਸ ਕਰਦੀ ਹੈ। ਬਹੁਤ ਸੋਹਣਾ ਪੁਆਇੰਟ ਹੈ। ਰੈਗੂਲੇਟ ਕਰਦੀ ਹੈ ਬਲੱਡ ਸ਼ੂਗਰ, that means ਬਿਨਾਂ ਗੱਲੋਂ ਭੁੱਖ ਨਹੀਂ ਲੱਗਦੀ, ਇਨਸੂਲਿਨ ਰੈਜ਼ਿਸਟੈਂਸ ਨਹੀਂ ਹੁੰਦੀ ਤੇ ਡਾਇਬੀਟਿਕ ਬੰਦੇ ਨੂੰ ਮਦਦ ਹੁੰਦੀ ਹੈ। ਨੈਕਸਟ ਜੀ, ਇਹ ਹੈਲਪ ਕਰਦੀ ਹੈ ਬਲੱਡ ਪ੍ਰੈਸ਼ਰ ਨੂੰ ਤੇ ਕੋਲੇਸਟ੍ਰੋਲ ਨੂੰ, ਦੋਨਾਂ ਨੂੰ ਰੈਗੂਲੇਟ ਕਰਨ ਚ। ਦੋਨੋਂ ਚੀਜ਼ਾਂ, ਤੁਹਾਡਾ ਬੀਪੀ ਅਗਰ ਵੱਧਦਾ ਘਟਦਾ ਉਸ ਚ ਹੈਲਪ ਕਰਦੀ ਹੈ ਤੇ ਕੋਲੇਸਟ੍ਰੋਲ ਨੂੰ ਰੈਗੂਲੇਟ ਕਰਦੀ ਹੈ। ਜੇ ਤੁਹਾਡਾ ਵੱਧ ਗਿਆ ਕੋਲੇਸਟ੍ਰੋਲ, ਉਹਨੂੰ ਰੈਗੂਲੇਟ ਕਰਨ ਚ ਹੈਲਪ ਕਰਦੀ ਹੈ। ਜਦ ਵੀ ਕੋਈ ਚੀਜ਼ ਰੈਗੂਲੇਟ ਕਰਦੀ ਹੈ, that means ਵਧਿਆ ਘਟਿਆ ਨੂੰ ਬਰਾਬਰ ਲੈ ਆਉਂਦੀ ਹੈ। ਇਹ ਇਹਦੇ ਚ ਬਹੁਤ ਸੋਹਣੀਆਂ ਪ੍ਰੋਪਰਟੀਆਂ ਨੇ। ਕਈ ਲੋਕੀ ਕਹਿੰਦੇ, ਬਹੁਤ ਵਾਰੀ ਕੇਸ ਸੁਣੇ ਤੁਸੀਂ ਕਿ ਗ੍ਰੀਨ ਟੀ weight loss ਲਈ ਕਹਿ ਕੇ ਵੇਚੀ ਜਾਂਦੀ ਹੈ। ਕਿਉਂ? ਇਹੋ ਜਿਹੀ ਕੀ ਗੱਲ ਹੈ ਕਿ weight loss weight loss ਕਿਹਾ ਜਾਂਦਾ? ਇਨਸੂਲਿਨ ਰੈਜ਼ਿਸਟੈਂਸ ਨੂੰ ਕੱਟਦੀ ਹੈ। ਜਿਹੜੀ ਚੀਜ਼ ਨੇ ਇਨਸੂਲਿਨ ਰੈਜ਼ਿਸਟੈਂਸ ਨੂੰ ਕੱਟਤਾ, weight loss automatically ਹੋ ਗਿਆ। ਤਾਂ ਇਹ ਕਿਉਂਕਿ ਇਨਸੂਲਿਨ ਰੈਜ਼ਿਸਟੈਂਸ ਮੇਰੇ ਹਿਸਾਬ ਨਾਲ ਨੰਬਰ ਇੱਕ ਪ੍ਰੋਬਲਮ ਹੈ, ਸਾਰੀ ਪ੍ਰੋਬਲਮਸ ਦੀ ਜੜ, ਜਿਹੜੀ weight ਲਈ, ਇਕੱਲੀ weight ਨਹੀਂ, health related, lifestyle disorder related. ਤਾਂ ਜਿਹੜੀ ਚੀਜ਼ ਨੇ ਇਨਸੂਲਿਨ ਰੈਜ਼ਿਸਟੈਂਸ ਨੂੰ ਕੱਟਤਾ, ਉਹ ਟੌਪ ਉਸ ਚ ਆਉਂਦੀ ਹੈ ਔਸ਼ਧੀ ਚ। ਤਾਂ ਗ੍ਰੀਨ ਟੀ ਜਿਹੜੇ ਲੋਕ ਲੈਂਦੇ ਆ, ਉਹ weight loss ਤੇ ਇਨਸੂਲਿਨ ਰੈਜ਼ਿਸਟੈਂਸ, ਪ੍ਰੀ ਡਾਇਬੀਟੀਜ਼ ਨੂੰ ਰਿਵਰਸ ਕਰਨ 'ਚ ਬਹੁਤ ਬੈਨੀਫੀਸ਼ੀਅਲ ਹੈ। ਹੁਣ ਅੱਗੇ ਜੀ ਲੇਡੀਜ਼ ਲਈ ਜਾਂ ਅੱਜ ਕੱਲ੍ਹ ਦੇ ਮੁੰਡੇ ਵੀ ਜਿਹੜੀ ਚੀਜ਼ ਨੂੰ ਬਹੁਤ ਧਿਆਨ ਰੱਖਦੇ ਨੇ, ਸਕਿਨ ਬੈਨੀਫਿਟਸ। ਇਹਦੇ ਵਿੱਚ ਇੱਕ ਚੀਜ਼ ਹੈ ਜੀ polyphenols, P O L Y P H E N O L S। ਇਹ ਕੀ ਹੈ ਜੀ? ਇਹ ਐਂਟੀ ਫੋਟੋਜੈਨਿਕ ਨੇ। ਕੀ ਮਤਲਬ ਐਂਟੀ ਫੋਟੋਜੈਨਿਕ ਦਾ ਮਤਲਬ ਸਮਝੋ ਜੀ, ਉਹ ਜਿਹੜੀ ਕੁੜੀਆਂ ਮੂੰਹ ਤੇ ਉਹ ਡਾਕੂ ਨਹੀਂ ਬਣ ਕੇ ਜਾਂਦੇ ਜਮੀ, ਉਹਨਾਂ ਨੂੰ ਪ੍ਰੋਬਲਮ ਕੀ ਹੈ? ਉਹਨੂੰ ਲੱਗਦਾ ਸਕਿਨ ਖਰਾਬ ਹੋ ਰਹੀ ਹੈ ਫੋਟੋਨਸ ਨਾਲ, ਲਾਈਟ ਨਾਲ। ਤਾਂ ਲਾਈਟ ਆਪਣੀ ਬਾਡੀ ਨੂੰ ਕੁਝ ਡੈਮੇਜ ਕਰਦੀ ਹੈ, ਮਗਰ ਲਾਈਟ ਆਪਣੀ ਬਾਡੀ ਨੂੰ ਚਾਹੀਦੀ ਵੀ ਹੈ। ਹੁਣ ਅਗਰ ਤੁਹਾਡੇ ਕੋਲ ਕੋਈ ਇਹੋ ਜਿਹਾ ਤਰੀਕਾ ਹੋਵੇ ਕਿ ਲਾਈਟ ਦਾ ਚੰਗਾ ਪ੍ਰਭਾਵ ਤਾਂ ਰਹੇ, ਮਾੜਾ ਪ੍ਰਭਾਵ ਕੈਂਸਲ ਹੋ ਜੇ, ਜਿਵੇਂ ਕਿ ਅਸੀਂ ਐਂਟੀ ਰੇਡੀਏਸ਼ਨ ਹੈ, ਜਿਹੜੇ ਐਂਟੀ ਫੋਟੋਜੈਨਿਕ ਏਜਿੰਗ ਇਫੈਕਟ ਹੈ, ਐਂਟੀ ਫੋਟੋ ਏਜਿੰਗ ਇਫੈਕਟ, ਉਹ ਤੁਹਾਡੀ ਯੂਵੀ ਲਾਈਟ ਨਾਲ ਜਿਹੜੀ ਏਜ ਹੋ ਜਾਂਦੀ ਨਾ ਸਕਿਨ, ਉਹਨੂੰ ਘੱਟ ਦਿੰਦਾ। That means ਇਹ ਸਕਿਨ ਲਈ ਬੱਲੇ ਬੱਲੇ ਹੈ, ਚਮਕਦੀ ਸਕਿਨ, ਕਾਲਾ ਨਹੀਂ ਹੋਏਗਾ ਰੰਗ, ਤੇ ਉਹਦੇ ਨਾਲ ਧੁੱਪ ਨਾਲ ਛਾਈਆਂ ਨਹੀਂ ਹੋਣਗੀਆਂ, ਪ੍ਰੋਬਲਮ ਨਹੀਂ ਹੋਣਗੀਆਂ। ਤਾਂ ਇਹਦੇ ਲਈ ਦੋ ਤਰੀਕੇ ਕਰੂੰਗਾ ਮੈਂ, ਮੈਂ ਗ੍ਰੀਨ ਟੀ ਪੀਊਂਗਾ ਵੀ, ਮੈਂ ਗ੍ਰੀਨ ਟੀ ਜਿਹੜੀ ਬਚ ਜੂਗੀ ਨਾ, ਮੈਂ ਉਹਦਾ ਉਹਨੂੰ ਮਸਲ ਕੇ ਚਾਹੇ ਉਹਦਾ ਪੈਕ ਬਣਾ ਕੇ ਮੂੰਹ ਤੇ ਲਾ ਲੂੰਗਾ, ਵਿੱਚ ਚਾਹੇ ਪਾਣੀ ਮੁਲਤਾਨੀ ਮਿੱਟੀ ਤੇ ਨਿੰਬੂ, ਚਾਹੇ ਬੇਸਨ ਵੀ ਪਾ ਸਕਦੇ ਹੋ ਵਿੱਚ, ਬੜਾ ਸੋਹਣਾ ਪੈਕ ਬਣ ਜਾਏਗਾ। ਨੈਕਸਟ ਜੀ, ਹੁਣ ਇਹ ਇਹਦੇ ਵਿੱਚ ਨਾ ਕੋਲੇਜਨ ਹੁੰਦਾ, ਕੋਲੇਜਨ ਆਪਣੀ ਸਕਿਨ ਬਣਾਉਂਦਾ ਹੈ ਹਨਾ। ਇਲਾਸਟਿਨ ਇੱਕ ਫਾਈਬਰ ਹੈ, ਕੋਲੇਜਨ ਤੇ ਇਲਾਸਟਿਨ ਫਾਈਬਰ ਹੁੰਦਾ ਜਿਹੜਾ ਕਿ ਆਪਣੀ ਬਾਡੀ 'ਚ ਜਿਹੜੀ ਡੈਮੇਜ ਹੋ ਰਹੀ ਹੈ ਸਕਿਨ ਉਹਨੂੰ ਰੋਕਦਾ। ਤਾਂ ਇਹ ਆਪਣੀ ਬਾਡੀ ਨੂੰ ਰਿੰਕਲਸ ਨਹੀਂ ਪੈਣ ਦਿੰਦਾ, ਜਿਹੜੇ ਆਪਾਂ ਕਹਿੰਦੇ ਕਿ ਬਿਨਾਂ ਗੱਲੋਂ ਝੁਰਲੀਆਂ ਪੈ ਗਈਆਂ ਪੰਜਾਬੀ 'ਚ ਕਹਿੰਦੇ ਆ, ਐਂਟੀ ਰਿੰਕਲ ਇਫੈਕਟ ਦਿੰਦਾ, ਕਿਉਂਕਿ ਇਹਦੇ 'ਚ ਕੋਲੇਜਨ ਵਾਲੀ ਪ੍ਰੋਪਰਟੀਆਂ ਨੇ। ਕੋਲੇਜਨ ਸਕਿਨ ਬਣਾਉਣ 'ਚ, ਆਪਣੇ ਜੋੜਾਂ ਦੇ ਵਿੱਚ ਜਿਹੜੀ ਗਰੀਸ ਇਹਨੂੰ ਕਹਿੰਦੇ ਆ, ਉਹ ਬਣਾਉਣ 'ਚ ਬਹੁਤ ਚੀਜ਼ਾਂ 'ਚ ਹੈਲਪ ਕਰਦਾ ਹੈ। ਵਿਟਾਮਿਨ ਸੀ 'ਚ ਵੀ ਕੋਲੇਜਨ ਹੁੰਦਾ, ਗ੍ਰੀਨ ਟੀ 'ਚ ਵੀ ਕੋਲੇਜਨ ਹੈ, ਤੇ ਇਹ ਇਨਕਰੀਜ਼ ਕਰਦਾ ਕੋਲੇਜਨ ਤੇ ਇਲਾਸਟਿਨ ਫਾਈਬਰ ਨੂੰ ਗ੍ਰੀਨ ਟੀ। ਠੀਕ ਹੈ ਜੀ। ਹੁਣ ਮੇਰਾ ਫੇਵਰੇਟ ਕੁਲਵੰਤ ਜੀ, ਮੈਂ ਮੇਰਾ ਇੱਕ ਰਾਮਬਾਣ ਹੈ ਜਿਹਨੂੰ ਮੈਂ ਫਾਸਟਿੰਗ ਕਹਿੰਦਾ ਹੈ ਨਾ, ਵਰਤ ਰੱਖਣਾ। ਵਰਤ ਰੱਖਣ ਦਾ ਰੀਜ਼ਨ ਕਿਉਂ ਹੈ? ਆਪਣੀ ਬਾਡੀ 'ਚ ਛੱਤੀ ਤੋਂ ਅੜਤਾਲੀ ਘੰਟੇ ਬਾਅਦ ਇੱਕ ਕੰਡੀਸ਼ਨ ਆਉਂਦੀ ਹੈ ਆਟੋਫੇਜੀ। ਆਟੋਫੇਜੀ 'ਚ ਬਾਡੀ ਮਰੇ ਹੋਈ ਚੀਜ਼ਾਂ ਤੋਂ ਨਵੀਂ ਚੀਜ਼ਾਂ ਬਣਾ ਲੈਂਦੀ ਹੈ। ਮੈਂ ਐਗਜ਼ਾਮਪਲ ਇਹ ਦਿੰਦਾ ਹੁੰਦਾ ਕਿ ਆਪਾਂ ਨੇ ਇੱਕ ਘਰ ਢਾਤਾ ਪੂਰਾ, ਉਹਦੇ ਵਿੱਚੋਂ ਆਪਾਂ ਇੱਕ ਮਸ਼ੀਨ ਇਹੋ ਜਿਹੀ ਲਿਆਂਦੀ, ਮਿਰੇਕਲ ਮਸ਼ੀਨ, ਕਿ ਮਲਬਾ ਪਾਇਆ, ਦੂਜੇ ਪਾਸੋਂ ਸਾਬਤੀ ਇੱਟ, ਲੱਕੜ ਦੀ ਸ਼ਤੀਰੀਆਂ, ਬਜਰੀ, ਰੇਤਾ, ਸੀਮਿੰਟ ਨਿਕਲਿਆ ਆ। ਇਹੋ ਜਿਹੀ ਮਸ਼ੀਨ ਕੋਈ ਨਹੀਂ ਹੈ। ਇੱਕ ਮਸ਼ੀਨ ਹੈ ਆਟੋਫੇਜੀ। ਆਪਣੀ ਬਾਡੀ 'ਚ ਮਰੇ ਹੋਏ ਸੈੱਲ ਤੋਂ ਨਵਾਂ ਸੈੱਲ, ਮਰੇ ਹੋਏ ਪ੍ਰੋਟੀਨ ਤੋਂ ਨਵਾਂ ਪ੍ਰੋਟੀਨ, ਮਗਰ ਔਨ ਹੁੰਦਾ ਛੱਤੀ ਜਾਂ ਬਹੱਤਰ ਘੰਟੇ ਤੋਂ ਬਾਅਦ। ਕੁਲਵੰਤ ਜੀ, ਇੱਕੋ ਚੀਜ਼ ਮਿਲੀ ਅੱਜ ਤੱਕ ਇਹ ਜੀ, ਗ੍ਰੀਨ ਟੀ ਆਟੋਫੇਜੀ ਕਰਵਾਉਂਦੀ ਹੈ। ਤਾਂ ਹੀ ਜਿਹੜੇ ਲੋਕੀ ਕਹਿੰਦੇ ਮੈਨੇ ਮੈंने ਨਾ ਇੱਕ ਮਹੀਨੇ ਤੋਂ ਗ੍ਰੀਨ ਟੀ ਪੀ ਸ਼ੁਰੂ ਕਰੀ ਹੈ, ਮੇਰਾ ਪੰਜ ਕਿਲੋ ਵਜ਼ਨ ਗਿਰ ਗਿਆ ਤੇ ਮੈਂ ਯੰਗ ਦਿਖਣ ਲੱਗ ਗਿਆ। ਸਮਝੋ ਕੀ ਹੋਇਆ, ਉਹਨਾਂ ਨੇ ਨਾ ਸ਼ਾਮ ਦੀ ਮੀਲ ਛੱਡਤੀ ਹੁੰਦੀ ਹੈ ਜਾਂ ਸਵੇਰ ਦੀ ਮੀਲ ਛੱਡ ਕੇ ਨਾ ਗ੍ਰੀਨ ਟੀ ਪੀਣ ਲੱਗ ਜਾਂਦੇ ਆ। ਕੁਲਵੰਤ ਜੀ, ਜਾਦੂ ਹੋ ਜਾਂਦਾ ਉੱਥੇ ਹੀ। ਤਾਂ ਗ੍ਰੀਨ ਟੀ 'ਚ ਇੱਕ ਇਫੈਕਟ ਹੈ ਇਹ, ਇਹ ਗ੍ਰੀਨ ਟੀ ਤੁਹਾਡੀ ਬਾਡੀ 'ਚ ਆਟੋਫੇਜੀ ਚਲਾਉਂਦੀ ਹੈ, ਜਿਸ 'ਚ ਤੁਹਾਡੀ ਬਾਡੀ ਆਪਣੇ ਆਪ ਨੂੰ ਰਿਪੇਅਰ ਕਰਦੀ ਹੈ। ਨੈਕਸਟ ਕੁਲਵੰਤ ਜੀ, ਕਈ ਚੀਜ਼ਾਂ ਨੇ ਆਪਣੇ ਡੀਐਨਏ 'ਚ ਨਾ ਰਿਪੇਅਰ ਕਰਨ ਦੀ ਲੋੜ ਹੁੰਦੀ ਹੈ। ਆਪਣਾ ਡੀਐਨਏ ਖਰਾਬ ਹੋਣ ਲੱਗ ਜਾਂਦਾ ਹੈ। ਡੀਐਨਏ ਰਿਪੇਅਰ ਜਾਂ ਉਹਨੂੰ ਪ੍ਰੋਟੈਕਟ ਕਰਨ 'ਚ, ਸੌਰੀ ਪ੍ਰੋਟੈਕਟ ਕਰਨ 'ਚ, ਨਾਟ ਰਿਪੇਅਰ, ਪਹਿਲੇ ਨੰਬਰ ਤੇ ਇਹ ਡੀਐਨਏ ਨੂੰ ਪ੍ਰੋਟੈਕਟ ਕਰ ਦਿੰਦੀ ਹੈ। That means ਇਹ ਡੀਐਨਏ ਨੂੰ ਕਰਪਟ ਜਾਂ ਖਰਾਬ ਨਹੀਂ ਹੋਣ ਦਿੰਦੀ।
ਹੂੰ।
ਜੇ ਤੁਸੀਂ ਗ੍ਰੀਨ ਟੀ ਲੈ ਰਹੇ ਹੋ, ਉਹਦੇ ਨਾਲ ਕੀ ਹੋਏਗਾ ਕੁਲਵੰਤ ਜੀ? ਏਜਿੰਗ ਨਹੀਂ ਹੋਏਗੀ, ਜਲਦੀ ਬਿਮਾਰੀ ਨਹੀਂ ਲੱਗੇਗੀ, ਇਮਿਊਨ ਸਿਸਟਮ ਵਧੀਆ ਰਹੇਗਾ, ਸਕਿਨ ਐ ਰਹੇਗੀ, ਆਹਾ ਬਿਲਕੁਲ ਬੱਲੇ ਬੱਲੇ। ਠੀਕ ਹੈ ਜੀ। ਇਹ ਸਟ੍ਰੈਸ ਮੀਡੀਏਟਰ ਹੈ, ਮਤਲਬ ਰੈਜ਼ਿਸਟਰ, ਸਟ੍ਰੈਸ ਨੂੰ ਰੈਜ਼ਿਸਟ ਉਹ ਕਰਦੀ ਹੈ, ਰੈਜ਼ਿਸਟ ਆਉਣ ਨਹੀਂ ਦਿੰਦੀ। ਆਪਣੀ ਬਾਡੀ 'ਚ ਮੈਂਟਲ ਤੇ ਫਿਜ਼ੀਕਲ ਸਟ੍ਰੈਸ ਆਉਂਦਾ ਹੈ, ਟੈਂਪਰੇਚਰ ਚੇਂਜ ਹੋਣ ਨਾਲ, ਗ੍ਰੈਵਿਟੀ ਨਾਲ, ਸਾਹ ਚੜਨ ਨਾਲ ਤੇ ਕੋਈ ਖਰਾਬ ਖਬਰ ਨਾਲ।
ਹੂੰ।
ਇਹ ਸਟ੍ਰੈਸ ਨੂੰ ਰੈਜ਼ਿਸਟ ਕਰਦੀ ਹੈ। That means ਇਹ ਤੁਹਾਡੇ ਕਿਸੇ ਨਾ ਕਿਸੇ ਤਰੀਕੇ ਨਾਲ ਬਾਡੀ 'ਚ, ਮੈਨੂੰ ਜੋ ਸਮਝ ਆਉਂਦਾ ਹੈ, ਇਮਿਊ ਉਹਨੂੰ ਐਡਰੀਨਲ ਗਲੈਂਡਸ ਨੂੰ ਸਪੋਰਟ ਕਰ ਰਹੀ ਹੈ।
ਹੂੰ।
ਠੀਕ ਹੈ ਜੀ। ਨਾਓ ਜੇ ਤੁਸੀਂ ਡਰਿੰਕ ਕਰਦੇ ਹੋ ਗ੍ਰੀਨ ਟੀ, ਹੈ ਨਾ, ਪਹਿਲਾ ਤਾਂ ਡਰਿੰਕ ਕਰਨ ਦਾ ਫਾਇਦਾ ਹੈ, ਦੂਜਾ ਜੇ ਤੁਸੀਂ ਇਹਨੂੰ ਅਪਲਾਈ ਕਰਦੇ ਹੋ ਬਾਡੀ ਤੇ ਤਾਂ ਉਹਦੇ ਬਹੁਤ ਫਾਇਦੇ ਨੇ।
ਹੂੰ। ਹੂੰ।
ਮੈਂ ਇੱਕ ਥੋੜਾ ਤਰੀਕਾ ਦਿਖਾਵਾਂ ਕੁਲਵੰਤ ਜੀ। ਅਗਰ ਤੁਹਾਡੇ ਘਰ ਟੱਬ ਹੈ ਨਹਾਉਣ ਲਈ, ਜੇ ਤੁਸੀਂ ਨਿੰਮ ਦੇ ਪੱਤੇ ਤੇ ਗ੍ਰੀਨ ਟੀ ਉਬਾਲੋ ਤੇ ਉਹਨੂੰ ਟੱਬ 'ਚ ਪਾ ਦਿਓ, ਸਾਰੇ ਮਿਕਸਚਰ ਨੂੰ ਹੈ, ਨਿੰਮ ਦੇ ਪੱਤਿਆਂ ਦੇ ਸਣੇ ਤੇ ਗ੍ਰੀਨ ਟੀ, ਉਸ ਉਸ ਬਾਥ 'ਚ ਪੈ ਜਾਓ, ਆਹਾ ਹਾ, ਪੰਦਰਾਂ ਵੀਹ ਮਿੰਟ, ਬੱਲੇ ਬੱਲੇ ਸਕਿਨ ਡਿਟੌਕਸੀਫਿਕੇਸ਼ਨ, ਜਿਵੇਂ ਆਪਾਂ ਕਹਿੰਦੇ ਖੂਨ ਸਾਫ਼, ਬਾਡੀ ਸਾਫ਼।
ਹੂੰ। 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 ਹੂੰ।
ਤੇ ਅਗਰ ਤੁਹਾਡੇ ਕੋਲ ਨਹੀਂ ਹੈ ਟੱਬ, ਫਿਰ ਕੀ ਕਰਨਾ, ਬਾਲਟੀ 'ਚ ਉਵੇਂ ਪਹਿਲਾਂ ਉਬਾਲ ਲੈਣੇ ਨਿੰਮ ਤੇ ਗ੍ਰੀਨ ਟੀ ਦੋ ਦੋ ਚਮਚ ਭਰ ਭਰ ਕੇ, ਉਹੀ ਸਣੇ ਪੱਤਿਆਂ ਦੇ ਸਣੇ ਆਪਣੇ ਨਹਾਉਣ ਵਾਲੇ ਪਾਣੀ 'ਚ ਪਾ ਲੈਣਾ।
ਹੂੰ।
ਇਸ ਦੇ ਵਿੱਚ ਪਾ ਦੇਣਾ ਅੱਧਾ ਕੁ ਚਮਚ ਐਪਲ ਸਾਈਡਰ ਵਿਨੇਗਰ ਤੇ ਇੱਕ ਦੋ ਚੁਟਕੀਆਂ ਸੇਂਧਾ ਨਮਕ, ਇਹਨੂੰ ਮਿਕਸ ਕਰਨਾ ਕੁਲਵੰਤ ਜੀ, ਇਹ ਪਾਣੀ ਨਾਲ ਨਹਾ ਲਓ।
ਹੂੰ। ਹੂੰ।
ਆਹਾ, ਸਿੱਕਰੀ ਸਿੱਕਰੀ ਗਈ, ਸਕਿਨ ਦੀ ਪ੍ਰੋਬਲਮ ਗਈ, ਕਿਉਂਕਿ ਪਾਣੀ ਬਾਡੀ ਨੇ ਐਬਜ਼ੌਰਬ ਕਰਨਾ ਹੈ।
ਅੱਛਾ।
Heart, skin, hair, nails, eyes, blood purify ਹੋ ਗਿਆ ਤੇ ਇਮਿਊਨ ਸਿਸਟਮ ਵੱਧ ਗਿਆ। ਤੁਸੀਂ ਇੱਕ ਤਰ੍ਹਾਂ ਇਹ ਕਰ ਲਓ ਕਿ ਜਿਹੜਿਆਂ ਨੂੰ ਸਕਿਨ ਦੀ ਪ੍ਰੋਬਲਮਾਂ ਨੇ ਉਹਨਾਂ ਲਈ ਰਾਮਬਾਣ ਹੈ ਇਹ ਗ੍ਰੀਨ ਟੀ।
ਹੂੰ।
ਨਿੰਮ ਦੇ ਪੱਤੇ ਉਬਾਲੇ, ਉਹਨੂੰ ਪਾਣੀ 'ਚ ਪਾਇਆ, ਉਸੀ ਪਾਣੀ 'ਚ ਚਾਹੇ ਤੁਸੀਂ ਅੱਧਾ ਚਮਚ ਐਪਲ ਸਾਈਡਰ ਵਿਨੇਗਰ, ਇੱਕ ਦੋ ਚੁਟਕੀਆਂ ਨੂਣ, ਉਹ ਘੋਲ ਕੇ ਉਹਦੇ ਨਾਲ ਨਹਾ ਲਏ। ਇਹ ਤੁਸੀਂ ਦੋ ਤਿੰਨ ਦਿਨ ਕਰਕੇ ਦੇਖੋ ਕੁਲਵੰਤ ਜੀ, ਜਿਹਨਾਂ ਨੂੰ ਖਾਜ ਦੀ ਪ੍ਰੋਬਲਮ ਹੈ, ਸਕਿਨ ਰੈਸ਼ਾਂ ਦੀ ਪ੍ਰੋਬਲਮ ਹੈ, ਐਗਜ਼ੀਮਾ ਹੈ, ਹੈਨਾ, ਪੀਣਾ ਤਾਂ ਆਫ ਕੋਰਸ ਹੈਗਾ ਹੀ ਹੈ, ਪੀਣਾ ਤਾਂ ਹੈ ਹੀ ਹੈ ਗ੍ਰੀਨ ਟੀ ਨੂੰ, ਮਗਰ ਇੱਕ ਕੁਲਵੰਤ ਜੀ ਫਟਕੜੀ ਚ ਨਾ, ਫਟਕੜੀ ਤੇ ਇੱਕ ਚੀਜ਼ ਹੈ, ਤੁਹਾਨੂੰ ਮੈਂ ਦੱਸ ਦੇਣਾ, ਐਲੂਮ ਕਹਿੰਦੇ ਆ ਇੰਗਲਿਸ਼ 'ਚ।
ਵਿੱਚ ਫਟਕੜੀ ਵੀ ਪਾ ਸਕਦੇ ਹਾਂ? ਵਿੱਚ ਫਟਕੜੀ ਵੀ ਪਾ ਸਕਦੇ? ਹੂੰ, ਐਲਿਊਮ ਕਹਿੰਦੇ, ਐਲਿਊਮ।
ਹਾਂ, ਐਲੂਮ ਮਤਲਬ ਐਲੂਮੀਨੀਅਮ। ਆਪਣੀ ਬਾਡੀ 'ਚ ਨਾ ਐਲੂਮੀਨੀਅਮ ਦੀ ਇੱਕ ਪ੍ਰੋਬਲਮ ਹੈ, ਐਲੂਮੀਨੀਅਮ ਅੰਦਰ ਨਹੀਂ ਜਾਣਾ ਚਾਹੀਦਾ। ਜਿਵੇਂ ਕਈ ਵਾਰੀ ਕਈ ਲੋਕ, ਮੈਂ ਕਰ ਲੈਣਾ ਕਿ ਦੰਦ ਦੁਖਦਾ ਨਾ, ਫਟਕੜੀ ਨਾਲ ਕੁਰਲੀ ਕਰ ਲਓ, ਮਗਰ ਨਾਲ ਦੀ ਨਾਲ ਮੇਰਾ ਰੂਲ ਹੈ ਉਹਨੂੰ ਅੰਦਰ ਨਹੀਂ ਜਾਣਾ।
ਹੂੰ।
ਤੁਸੀਂ ਛੋਟਾ ਇੱਕ ਰਿਸਰਚ ਹੈ ਫਟਕੜੀ ਦੇ ਉੱਪਰ, ਸਾਲਟ ਆਫ ਅਰਥ ਨਾਮ ਦੀ ਇੱਕ ਕੰਪਨੀ ਸੀ ਬੜੀ ਸੋਹਣੀ, ਉਹ ਡੀਓਡਰੈਂਟ ਬਣਾਉਂਦੀ ਸੀਗੀ, ਹੈ ਨਾ, ਯੂਕੇ ਦੀ। ਆਪਾਂ ਵੀ ਡੀਓਡਰੈਂਟ ਯੂਜ਼ ਕਰ ਲੈਂਦੇ, ਮਗਰ ਕਈ ਲੋਕਾਂ ਨੂੰ ਐਲੂਮੀਨੀਅਮ ਤੋਂ ਐਲਰਜੀ ਹੈ, ਉਹਨਾਂ ਨੂੰ ਪਤਾ ਵੀ ਨਹੀਂ ਹੈ। ਤੁਹਾਨੂੰ ਦੱਸਿਆ ਹੀ, ਜਹਾਜ਼ੀ ਭਾਂਡੇ ਕਹਿੰਦੇ ਸੀ, ਐਲੂਮੀਨੀਅਮ ਦੇ ਉੱਪਰ ਜਿੰਨੇ ਵੀ ਰਾਜੀਵ ਦੀਕਸ਼ਿਤ ਤੋਂ ਲੈ ਕੇ ਬਾਅਦ ਤੋਂ ਜਿੰਨੇ ਵੀ ਲੋਕਾਂ ਨੇ ਰਿਸਰਚ ਕਰੀ ਹੈ, ਉਹਨਾਂ ਨੇ ਇੱਕ ਚੀਜ਼ ਕਹੀ ਹੈ, ਐਲੂਮੀਨੀਅਮ ਆਪਣੇ ਅੰਦਰ ਨਹੀਂ ਜਾਣਾ ਚਾਹੀਦਾ, ਐਲੂਮੀਨੀਅਮ ਆਕਸਾਈਡ ਗਲਤ ਹੈ।
ਹੂੰ।
ਜਿਹੜਾ ਫਟਕੜੀ ਹੈ ਨਾ, ਅਲੂਮ ਹੈ, ਤੁਸੀਂ ਉਹਦੀ ਕੈਮੀਕਲ ਕੰਪੋਜੀਸ਼ਨ ਦੇਖਣਾ, ਐਲੂਮੀਨੀਅਮ ਹੈ ਥੋੜਾ ਜਿਹਾ।
ਨਹੀਂ, ਪਰ ਪਰ ਇੱਕ ਚੀਜ਼ ਮੈਂ ਤੁਹਾਡੇ ਨਾਲ, ਜੇ ਸ਼ਾਇਦ ਮੈਨੂੰ ਜੇ ਗਲਤ ਹੋਵਾਂ ਤਾਂ ਮੈਨੂੰ ਕਰੈਕਟ ਕਰ ਦੇਣਾ।
ਕੋਈ ਨਹੀਂ ਕੋਈ ਨਹੀਂ
ਅ, ਪੁਰਾਣੇ ਜ਼ਮਾਨਿਆਂ ਦੇ ਵਿੱਚ ਰਵਿੰਦਰ ਜੀ, ਜਦੋਂ ਤਲਾਅ ਦੇ ਵਿੱਚ ਪਾਣੀ ਗੰਦੇ ਹੁੰਦੇ ਸੀ ਨਾ, ਤੇ ਉਹਦੇ ਵਿੱਚ ਤਲਾਵਾਂ ਦੇ ਵਿੱਚ ਜਦੋਂ ਪਾਣੀ ਪੀਣ ਵਾਲਾ ਹੁੰਦਾ ਸੀਗਾ, ਉਹ ਉਹਦੇ ਵਿੱਚ ਅਲਿਊਮ ਪਾਇਆ ਜਾਂਦਾ ਸੀ ਉਸ ਨੂੰ, ਤਾਂ ਕਿ ਉਹ ਉਸ ਤੋਂ ਟੌਕਸਿਨਸ ਨੂੰ ਚੂਸ ਲੈਂਦੀ ਸੀ ਤੇ ਉਹ ਪਾਣੀ ਨੂੰ ਸਾਫ਼ ਕਰ ਦਿੰਦੀ ਸੀ, ਤੇ ਉਹੀ ਪਾਣੀ ਪੀਣ ਦੇ ਵਿੱਚ ਵੀ ਵਰਤੋਂ ਜਾਇਆ।
ਹੂੰ ਸੈਡੀਮੈਂਟਸ ਮੈਨੂੰ ਪਤਾ।
ਨੰਬਰ ਇੱਕ। ਨੰਬਰ ਦੋ ਦੇ ਉੱਤੇ ਬਹੁਤ ਸਾਰੇ ਜਿਹੜੇ ਰਿਸਰਚਾਂ ਦੇ ਵਿੱਚ ਨਿਕਲ ਕੇ ਆਇਆ ਵੀ ਜੇ ਤੁਸੀਂ ਪਾਣੀ 'ਚ ਥੋੜ੍ਹੀ ਜਿਹੀ, ਬਿਲਕੁਲ ਮਤਲਬ ਕਿ ਬਿਲਕੁਲ ਹਲਕੀ ਜਿਹੀ, ਇੰਨੀ ਕੁ, ਐ ਨਹੀਂ ਹੈਗਾ ਵੀ ਪੂਰੀ ਭਰ ਕੇ, ਬਿਲਕੁਲ ਛਿੱਟਾ ਹੀ ਦੇਣਾ, ਤੇ ਜੇ ਤੁਸੀਂ ਉਸ ਤਰ੍ਹਾਂ ਦੀ ਪਾ ਕੇ ਖਾ- ਪੀਂਦੇ ਹੋ ਪਾਣੀ, ਤਾਂ ਬਾਡੀ ਦੇ ਅੰਦਰ ਕਈ ਰੋਗ ਠੀਕ ਕਰਦੇ ਨੇ ਉਹ। ਇਹ ayurved ਦੀਆਂ ਜਿਹੜੀ ਬਹੁਤ ਸਾਰੀਆਂ ਐਕਸਪਰਟਸ ਦੇ।
ਹੂੰ ਕੁਲਵੰਤ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਬਹੁਤ ਰਿਸਰਚ ਕਰੀ ਇੱਕ ਵਾਰੀ। ਇੱਕ ਟਾਈਮ ਸੀ ਸਬਜ਼ੀਆਂ ਵਾਲੇ ਨਾ ਇਹਦਾ ਪਾਣੀ, ਫਟਕੜੀ ਦਾ ਪਾਣੀ ਸਬਜ਼ੀ ਤੇ ਮਾਰ ਦਿੰਦੇ ਸੀ, ਉਹ ਮੁਰਝਾਉਂਦੀ ਨਹੀਂ ਸੀ। ਰੀਜ਼ਨ ਦੱਸ ਦਿੰਦਾ, ਐਂਟੀ ਪਰਸਪੀਰੈਂਟ ਹੈ।
ਹੂੰ।
ਐਂਟੀ ਪਰਸਪੀਰੈਂਟ ਮਤਲਬ ਪਾਣੀ ਨੂੰ ਬੰਦ ਕਰ ਦਿੰਦੀ ਹੈ, ਕੈਪਲਰੀਜ਼ ਬੰਦ ਕਰਦੀ ਹੈ। ਦੋ ਤਰੀਕੇ ਦੀ ਅਲੂਮ ਆਉਂਦੀ ਹੈ, ਮਗਰ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਇਆ ਕਿਹੜੀ ਵਾਲੀ ਕਿਹੜੀ ਹੈ।
ਗੁਲਾਬੀ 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 ਜਿਹੜੀ ਸਭ ਤੋਂ ਬੈਟਰ ਹੁੰਦੀ ਹੈ, ਗੁਲਾਬੀ ਜਿਹੜੀ ਉਹ।
ਹਾਂ, ਉਹ ਦੋ ਤਰੀਕੇ ਦੀ, ਇੱਕ ਐਡੇਬਲ ਹੈ, ਇੱਕ ਨਾਨ ਐਡੇਬਲ ਹੈ, ਇੱਕ ਫੂਡ ਗ੍ਰੇਡ ਹੈ, ਇੱਕ ਨਾਨ ਫੂਡ ਗ੍ਰੇਡ ਹੈ।
ਹਾਂ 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 ਬਿਲਕੁਲ। ਇਹਦੇ ਇਹਦੀ ਇਹਦੀ ਇੱਕ ਟੰਕਨ ਭਸਮ ਬਣਦੀ ਹੈ ਅਲਿਊਮ ਤੋਂ ਹੀ, ਫਟਕੜੀ ਤੋਂ ਹੀ, ਜਿਹੜਾ ਇਸ ਨੂੰ ਉਹਦੇ ਤੇ ਤਵੇ ਤੇ ਭੁੰਨ ਕੇ ਤੇ ਉਸ ਨੂੰ ਥੋੜਾ ਜਿਹਾ ਜਦੋਂ ਉਹਦੇ ਚ ਪਾਣੀ ਬਣ ਜਾਂਦਾ, ਉਸ ਤੋਂ ਬਾਅਦ ਉਹ ਸੁੱਕ ਜਾਂਦਾ, ਤੇ ਉਹ ਜਿਹੜੀ ਉਹਨੂੰ ਤਵੇ ਤੋਂ ਉਤਾਰ ਲਈ ਦੀ, ਜਦ ਉਹ ਟੰਕਨ ਭਸਮ ਦੇ ਨਾਮ ਦੇ ਉੱਤੇ ਕੰਪਨੀਆਂ ਵੇਚ ਰਹੀਆਂ ਨੇ, ਚੰਗੇ ਚੰਗੇ ਕੰਪਨੀਆਂ ਵੇਚ ਰਹੀਆਂ ਨੇ ਟੰਕਨ ਭਸਮ ਦੇ ਨਾਮ ਦੇ ਉੱਤੇ।
ਅੱਛਾ, ਅੱਛਾ ਜੀ
ਇਹ ਫਟਕੜੀ ਹੁੰਦੀ ਹੈ।
ਕੁਲਵੰਤ ਜੀ, ਮੇਰਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿੱਥੇ ਮੇਰੇ ਕੋਲ ਹੰਡਰਡ ਪਰਸੈਂਟ ਸ਼ੋਰਿਟੀ ਨਹੀਂ ਹੈ, ਮੈਂ ਕਹਿਦਾ ਲੋਕਾਂ ਨੂੰ ਤੁਸੀਂ ਫਟਕੜੀ, ਹੁਣ ਰੱਬ ਜਾਣੇ ਕਿਹੜਾ ਕਿਹੜੀ ਲਿਆਏਗਾ, ਤਾਂ ਆਪਾਂ ਨੇ ਇੱਕ ਚੀਜ਼ ਬਣਾਈ ਜਿਹੜੀ ਕਿ ਆਪਾਂ ਨੂੰ ਹੰਡਰਡ ਪਰਸੈਂਟ ਹੈ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਉਹ ਕੀ ਹੈ? ਨਿੰਮ ਦੇ ਪੱਤੇ, ਗ੍ਰੀਨ ਟੀ, ਨੂਨ, ਨਿੰਬੂ ਵੀ ਪਾ ਸਕਦੇ ਮਗਰ ਐਪਲ ਸਾਈਡਰ।
ਗੁੱਡ। ਹੂੰ ਹੂੰ
ਅਗਰ ਤੁਸੀਂ ਇਹ ਬਾਥ ਟੱਬ 'ਚ ਪਾ ਕੇ ਇਸ 'ਚ ਪੈ ਜਾਓ ਜਾਂ ਇਹਦੇ ਨਾਲ ਨਹਾ ਲਓ, ਹਨਾ, ਤਾਂ ਇਹ ਬਹੁਤ ਹੀ ਵਧੀਆ ਇੱਕ ਕੰਬੀਨੇਸ਼ਨ ਹੈ, ਕਿਉਂਕਿ ਇਹਦੇ 'ਚ ਆਟੋਫੇਜੀ ਪ੍ਰਾਪਰਟੀ ਹੈ, ਐਂਟੀ ਰੇਡੀਏਸ਼ਨ, ਜਿਹੜੀ ਕੁੜੀਆਂ ਨੂੰ ਪ੍ਰੋਬਲਮ ਹੈ ਕਿ ਉਹਨਾਂ ਨੂੰ ਧੁੱਪ ਲੱਗੀ ਤੇ ਰੰਗ ਕਾਲਾ ਹੋ ਰਿਹਾ, ਜੇ ਤੁਸੀਂ ਯੂਜ਼ ਕਰ ਰਹੇ ਹੋ, ਪੀ ਵੀ ਰਹੇ ਹੋ ਤੇ ਲਾ ਰਹੇ ਹੋ ਬਾਡੀ ਤੇ, ਉਹ ਬਹੁਤ ਹੈ।
ਹੂੰ ਹੂੰ ਗੁੱਡ। ਹੂੰ ਹੂੰ ਹੂੰ
ਦੂਜੀ ਚੀਜ਼, ਇਹ ਜਿਹੜੀ ਚੀਜ਼ ਬਚੀ ਹੈ, ਜਿਹੜਾ ਪੁਣਿਆ ਪਾਣੀ, ਇਹਨੂੰ ਪੇਸਟ ਬਣਾ ਕੇ ਤੁਸੀਂ ਫੇਸ ਪੈਕ ਲਾ ਸਕਦੇ ਹੋ, ਤਾਂ ਕਿ ਸ਼ਾਮ ਨੂੰ ਜੇ ਤੁਸੀਂ ਘਰ ਆਏ ਤੇ ਤੁਹਾਨੂੰ ਧੁੱਪ ਨਾਲ, ਲੈਟਸ ਸੇ ਕਈ ਹੁਣ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਟਰੈਵਲ ਕਰਨਾ ਪੈਂਦਾ, ਧੁੱਪ ਨਾਲ ਡੈਮੇਜ ਹੁੰਦੀ ਹੈ ਹੁੰਦੀ ਹੈ, ਤਾਂ ਸ਼ਾਮ ਨੂੰ ਆਏ, ਗ੍ਰੀਨ ਟੀ ਉਬਾਲੀ, ਉਹ ਜਿਹੜੀ ਪੱਤੇ ਗੇਰੇ ਨਹੀਂ, ਉਹਨੂੰ ਮੀਸ ਪੀਸ ਕੇ ਹਨਾ, ਉਹਨੂੰ ਮੂੰਹ ਤੇ ਤੇ ਬਾਹਾਂ ਤੇ ਲਾ ਲਿਆ ਤੇ ਉਹਨੂੰ ਬਾਅਦ ਚੋਂ ਦਸ ਪੰਦਰਾਂ ਮਿੰਟ ਬਾਅਦ ਵਾਸ਼ ਆਫ ਕਰਤਾ, ਬਹੁਤ ਵਧੀਆ ਰਿਜ਼ਲਟ ਆਉਣਗੇ ਜੀ।
ਹੂੰ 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 ਤੇ ਇਹ ਦਿਮਾਗ ਵਾਸਤੇ ਕਿਸ ਤਰ੍ਹਾਂ ਹੋ ਸਕਦੀ ਹੈ, ਦਿਮਾਗ ਵਾਸਤੇ?
ਤਾਂ ਇਹ ਕਰਿਆ ਜਾ ਕੁਲਵੰਤ ਜੀ, ਜਿਹੜੀ ਚੀਜ਼ ਆਟੋਫੇਜੀ ਕਰਾਏਗੀ, ਉਹ ਬਾਡੀ 'ਚ ਆਟੋਮੈਟਿਕਲੀ ਬ੍ਰੇਨ ਸੈਲਸ ਨੂੰ ਰਿਪੇਅਰ ਕਰੇਗੀ। ਆਟੋਫੇਜੀ ਕਰਾਉਣ ਵਾਲੀ ਚੀਜ਼ ਆਪਣੀ ਬਾਡੀ 'ਚ ਕੀਟੋਨਸ ਵਧਾ ਦਿੰਦੀ ਹੈ। ਕੀਟੋਨਸ ਉਹ ਨੇ ਜਿਹੜੇ ਦਿਮਾਗ ਨੂੰ, ਜਿਵੇਂ ਆਪਾਂ ਕਹਿੰਦੇ ਸਨਲਾਈਟ ਵਾਂਗੂ ਫਿਊਲ ਦਿੰਦੇ ਨੇ।
ਹੂੰ।
ਗਲੂਕੋਜ਼ ਤੋਂ ਦਸ ਗੁਣਾ, ਵੀਹ ਗੁਣਾ ਜ਼ਿਆਦਾ ਐਨਰਜੈਟਿਕ ਹੈ।
ਹੂੰ ਹੂੰ
ਤਾਂ ਜਿਹੜੀ ਚੀਜ਼ ਆਪਣੀ ਇੰਟੈਸਟਾਈਨ ਨੂੰ ਹੌਲਾ ਕਰੇਗੀ ਜਾਂ ਫਿਰ ਇਨਫਲੇਮੇਸ਼ਨ ਕੱਟੇਗੀ, ਉਹ ਆਟੋਮੈਟਿਕਲੀ ਬ੍ਰੇਨ ਫੌਗ ਨੂੰ ਚੱਕੇਗੀ ਤੇ ਆਪਾਂ ਨੂੰ ਤੰਦਰੁਸਤ, ਉਹ ਕਹਾਂਗੇ ਸਤਰਕ ਕਰੇਗੀ ਜੀ।
ਹੂੰ ਤੇ ਜੇ ਮੈਂ ਸੁਣਿਆ ਵੀ ਜਿਹੜੇ ਜੇਕਰ ਗ੍ਰੀਨ ਟੀ ਦੇ ਵਿੱਚ ਕੋਕੋਨਟ ਆਇਲ ਮਿਕਸ ਕਰਕੇ ਅਗਰ ਆਪਾਂ ਪੀਂਦੇ ਹਾਂ ਤਾਂ ਇਹ ਆਪਣੇ ਲੀਵਰ ਵਾਸਤੇ ਵੀ ਬੜਾ ਫਾਇਦੇਮੰਦ ਹੁੰਦੀ ਹੈ ਜੀ।
ਇਹਨੂੰ ਕਿਹਾ ਜਾਂਦਾ ਬੁਲੇਟ ਪ੍ਰੂਫ ਟੀ ਜਾਂ ਇੱਕ ਬੁਲੇਟ ਪ੍ਰੂਫ ਕਾਫੀ ਵੀ ਕਹਿੰਦੇ।
ਹੂੰ
ਇਹ ਬੁਲੇਟ ਪ੍ਰੂਫ ਟੀ ਹੈ। ਇਹਦਾ ਤਰੀਕਾ ਹੈ ਕੁਲਵੰਤ ਜੀ ਪੀਣ ਦਾ। ਇਹ ਪੀਦੀ ਹੈ ਘੱਟੋ ਘੱਟ ਸੋਲਾਂ ਘੰਟੇ ਫਾਸਟਿੰਗ ਤੋਂ ਬਾਅਦ।
ਹੂੰ ਹੂੰ ਹੂੰ
ਤਾਂ ਲੈਟਸ ਸੇ ਰਾਤ ਨੂੰ ਤੁਸੀਂ ਛੇ ਵਜੇ ਖਾਣਾ ਖਾਇਆ ਹੋਇਆ, ਅਗਲੇ ਦਿਨ ਤੁਸੀਂ ਆਰਾਮ ਨਾਲ ਜਦ ਉੱਠੇ ਤੁਸੀਂ ਦਸ ਗਿਆਰਾਂ ਦਸ ਗਿਆਰਾਂ ਵਜੇ, ਤੁਸੀਂ ਗਰਮ ਗਰਮ ਗ੍ਰੀਨ ਟੀ 'ਚ ਇੱਕ ਚਮਚ ਕੋਕੋਨਟ ਆਇਲ, ਮਗਰੋਂ ਵਰਜਿਨ ਕੋਕੋਨਟ ਆਇਲ ਹੋਵੇ ਕੋਲਡ ਪ੍ਰੈਸਡ, ਉਹ ਪੀ ਲਓ ਤਾਂ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ।
ਹੂੰ ਹੂੰ
ਕਿਉਂਕਿ ਉਹ ਦੇਖੋ ਵੀ ਕੀ ਕਰ ਰਿਹਾ ਹੈ, ਜਿਹੜਾ ਕੋਕੋਨਟ ਆਇਲ ਉਸ 'ਚ ਐਮਸੀਟੀ ਆਇਲ ਹੈ। ਐਮਸੀਟੀ ਆਇਲ ਸਿੱਧਾ ਐਨਰਜੀ 'ਚ ਕਨਵਰਟ ਹੁੰਦਾ, ਤਾਂ ਬ੍ਰੇਨ ਲਈ ਬਹੁਤ ਬੈਨੀਫੀਸ਼ੀਅਲ ਹੋ ਜਾਂਦਾ ਜੀ।
ਹੂੰ ਬਾਕਮਾਲ ਚੀਜ਼ ਦੱਸੀ ਜੀ ਤੁਸੀਂ, ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਗੀ। ਤੇ ਜਾਂਦੇ ਜਾਂਦੇ ਸਿਰਫ ਇੱਕ ਸਵਾਲ, ਇਹ ਵਜਨ ਕਿਵੇਂ ਘਟਾਉਂਦੀ ਹੈ?
ਇਨਸੂਲਿਨ ਰੈਜ਼ਿਸਟੈਂਸ ਨੂੰ ਕੱਟ ਕੇ। ਆਪਣੀ ਬਾਡੀ 'ਚ ਜਦੋਂ ਆਪਾਂ ਭਾਰੇ ਹੁੰਨੇ ਆ, ਬੇ ਮਤਲਬ ਤੋਂ ਇਨਸੂਲਿਨ ਬਣੀ ਜਾਂਦੀ ਹੈ, ਜਸਟ weight ਗੇਨ ਹੋਣ ਨਾਲੇ, ਕੁਝ ਖਾਏ ਬਿਨਾਂ ਹੀ ਬਣ ਜਾਂਦੀ ਹੈ।
ਹੂੰ ਹੂੰ ਹੂੰ
ਜਿਹੜੀ ਚੀਜ਼ ਇਨਸੂਲਿਨ ਰੈਜ਼ਿਸਟੈਂਸ ਕਰੇਗੀ, ਉਹ ਕੀ ਨੂੰ ਕੱਟੇਗੀ, ਉਹ ਕੀ ਕਰ ਰਹੀ ਹੈ? ਬਿਨਾਂ ਗੱਲੋਂ ਇਨਸੂਲਿਨ ਨਹੀਂ ਬਣ ਰਿਹਾ। ਜਦੋਂ ਬਿਨਾਂ ਗੱਲੋਂ ਇਨਸੂਲਿਨ ਨਹੀਂ ਬਣੇਗਾ, ਤੁਹਾਡਾ ਜਿਹੜੀ ਬਲੱਡ ਸ਼ੂਗਰ ਹੈ ਉਹ ਰੈਗੂਲੇਟਡ ਰਹੇਗੀ। ਦੇਖੋ, ਅਗਰ ਤੁਹਾਡੀ ਬਲੱਡ ਸ਼ੂਗਰ ਗਿਰ ਗਈ, ਇਨਸੂਲਿਨ ਨੇ ਕੀ ਕਰਨਾ ਹੈ? ਬਲੱਡ ਸ਼ੂਗਰ ਘਟਾ ਦੇਣੀ ਹੈ। ਤੁਹਾਨੂੰ ਭੁੱਖ ਲੱਗੀ, ਤੁਹਾਨੂੰ ਖਾਣਾ ਪੈ ਗਿਆ।
ਹੂੰ
ਜੇ ਬਲੱਡ ਸ਼ੂਗਰ ਬਰਾਬਰ ਹੈ, ਇਨਸੂਲਿਨ ਬਣੀ ਹੈ ਨਹੀਂ, ਇਹ ਬਰਾਬਰ ਹੈ, ਤੁਸੀਂ ਬਿਨਾਂ ਖਾਏ ਲੰਬਾ ਜਾ ਸਕਦੇ ਹੋ।
ਹੂੰ ਹੂੰ
ਜਦੋਂ ਤੁਸੀਂ ਇਨਸੂਲਿਨ ਰੈਜ਼ਿਸਟੈਂਸ ਚੋਂ, ਬਿਨਾਂ ਗੱਲੋਂ ਇਨਸੂਲਿਨ ਬਣੀ ਗਈ, ਬਲੱਡ ਸ਼ੂਗਰ ਗਿਰ ਗਈ।
ਹੂੰ
ਕਿਉਂਕਿ ਬਲੱਡ ਸ਼ੂਗਰ ਗਿਰ ਗਈ, ਭੁੱਖ ਲੱਗੇਗੀ, ਹਾਈਪੋਗਲਾਈਸੀਮੀਆ। ਤਾਂ ਹੀ ਤਾਂ ਲਿਵਰ ਨੂੰ ਸੈੱਟ ਕਰਨਾ। ਤਾਂ ਇਹ ਇਨਸੂਲਿਨ ਰੈਜ਼ਿਸਟੈਂਸ ਨੂੰ ਕੱਟਦੀ ਹੈ ਆਟੋਮੈਟਿਕਲੀ weight loss ਚ। ਮੈਨੇ ਲੋਕੀ ਦੇਖੇ ਕੁਲਵੰਤ ਜੀ, ਅੱਠ ਅੱਠ ਕਿਲੋ ਤਿੰਨ ਮਹੀਨੇ ਚ ਸਿਰਫ ਗ੍ਰੀਨ ਟੀ ਨਾਲ weight ਘਟਾ ਲਿਆ।
ਹੂੰ ਹਾਂ, ਮੈਂ ਉਹੀ ਕਹਿ ਮੈਂ ਤਾਂ ਅ, ਲੋਕੀ ਜਿਹੜੇ ਨੇ, ਬਹੁਤ ਸਾਰੇ ਲੋਕੀ ਇਹਨੂੰ ਗ੍ਰੀਨ ਟੀ ਨੂੰ ਜਿਹੜਾ weight loss ਦੇ ਨਾਲ ਜਿਹੜਾ ਇਹ ਕਾਫੀ ਜੋੜ ਕੇ ਦੇਖਦੇ, ਮੈਂ ਤਾਂ ਦਰਸ਼ਕਾਂ ਦੀ ਜਾਣਕਾਰੀ ਤੇ ਸਵਾਲ ਪੁੱਛਿਆ ਸੀ।
ਮੈਂ ਹੈਰਾਨ। ਜੀ, ਬਿਲਕੁਲ ਸਹੀ ਹੈ, ਹਾਂਜੀ।
ਤੇ ਵਾਲਾਂ ਵਾਸਤੇ ਜੇ ਵਾਲਾਂ 'ਚ ਜੇ ਬੰਦੇ ਨੇ ਲਾਣਾ ਹੋਵੇ ਤਾਂ ਗ੍ਰੀਨ ਟੀ ਲਾ ਸਕਦਾ ਹੈ ਜਾਂ ਪਾਣੀ ਨਾਲ ਇਹਦਾ ਧੋ ਸਕਦਾ?
ਪਾਣੀ ਪਾਣੀ ਮੈਂ ਪਾਣੀ ਉਬਾਲੂੰਗਾ ਗ੍ਰੀਨ ਟੀ ਦਾ ਚੰਗੀ ਤਰ੍ਹਾਂ ਉਬਾਲੂੰਗਾ, ਉਹ ਗ੍ਰੀਨ ਟੀ ਦੇ ਪੱਤੇ ਨਹੀਂ ਗਿਰੂੰਗਾ, ਉਹਨਾਂ ਨੂੰ ਪੁਣ ਕੇ ਤੁਸੀਂ ਇਹਨੂੰ ਥੋੜਾ ਪਹਿਲਾਂ ਮੈਂ ਕੀ ਕਰੂੰਗਾ, ਪਹਿਲਾਂ ਯਾਦ ਕਰੂੰਗਾ, ਪਹਿਲਾਂ ਥੋੜੀ ਜਗ੍ਹਾ ਤੇ ਰੱਖ ਕੇ ਦੇਖੂੰਗਾ, ਕਈ ਵੀ ਜ਼ਿਆਦਾ ਕੰਸਨਟ੍ਰੇਟਡ ਹੈ, ਅਗਰ ਜ਼ਿਆਦਾ ਹੈ ਤਾਂ ਉਹਨੂੰ ਡਿਲੂਟ ਕਰ ਲਿਆ, ਵਿੱਚ ਪਾਣੀ ਪਾ ਲਿਆ, ਤੁਸੀਂ ਨਾ ਵਾਲਾਂ ਨੂੰ ਝੱਸ ਕੇ ਦਸ ਪੰਦਰਾਂ ਮਿੰਟ ਰਹਿਣ ਦਿੱਤਾ ਹੈਨਾ, ਤੇ ਉਸ ਤੋਂ ਬਾਅਦ ਧੋਤਾ।
ਹੂੰ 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 ਹੂੰ
ਉਹ ਕੁਲਵੰਤ ਜੀ ਤਾਂ ਹੀ ਤਾਂ ਕਿਹਾ, ਅਗਰ ਇਹਦੇ ਨਾਲ ਪਾਣੀ ਦੇ ਨਹਾਉਣ ਦੀ ਆਦਤ ਤੇ ਪਾਲਣ ਮਜ਼ਾ ਆ ਜਾਏਗਾ।
ਤੇ ਇਹ ਕਿਵੇਂ ਵਾਲਾਂ ਨੂੰ ਕਿਵੇਂ ਫਾਇਦਾ ਪਹੁੰਚਾਊਗੀ ਜੇ ਇਦਾਂ ਕਰੋਗੇ?
ਕੁਲਵੰਤ ਜੀ, ਸਭ ਤੋਂ ਪਹਿਲਾਂ ਇਹ ਜਿਵੇਂ ਕਿ ਸਕਿਨ ਪ੍ਰੋਟੈਕਟਿਵ ਹੈ, ਇਹ ਆਪਣੀ ਜਿਹੜੀ ਸਿੱਕਰੀ ਹੈ ਉਹ ਮਾਰਦੀ ਹੈ।
ਹਾਂ ਹਾਂ ਹਾਂ,
ਆਪਣੀ ਜਿਹੜੀ ਇੱਕ ਇੱਕ ਐਂਜ਼ਾਈਮ ਹੈ ਆਪਣੀ ਫਾਈਵ ਅਲਫਾ ਰਿਡਕਟੇਸ, ਉਹ ਕਨਵਰਟ ਕਰਦਾ, ਉਹਦੇ ਕਰਕੇ ਵਾਲ ਖਰਾਬ ਹੁੰਦੇ ਜਾਂ ਉੜ ਜਾਂਦੇ ਆ, ਉਹਨੂੰ ਸਪਰੈਸ ਕਰਦਾ ਇਹ।
ਠੀਕ ਹੈ। ਹੂੰ ਹੂੰ
ਸਕਿਨ ਨੂੰ ਆਪਣੀ ਐਂਟੀ ਰੇਡੀਏਸ਼ਨ ਹੈ, ਕਿਉਂਕਿ ਜਿਹੜੀ ਧੁੱਪ ਤੋਂ ਜਿਹੜੀ ਡੈਮੇਜ ਹੋਈ ਹੈ ਉਹਨੂੰ ਕੱਟਤਾ, ਹੈਨਾ। ਇਨਫਲੇਮੇਸ਼ਨ ਅਗਰ ਸਿਰ 'ਚ ਉਹ ਟੱਪ ਕੱਟਤੀ, ਤੇ ਜਿਹੜੇ ਫਲੇਕੀ ਸਕਿਨ ਹੈ ਉਹਨੂੰ ਚੱਕਤਾ, ਜਿਹਨੂੰ ਆਪਾਂ ਕਹਿੰਦੇ ਹਾਂ ਫਲੇਕੀ ਸਕਿਨ ਮਤਲਬ ਰੂਸੀ, ਜਾਂ ਜਿਹਨੂੰ ਆਪਾਂ ਕਹਿੰਦੇ ਡੈਂਡਰਫ, ਉਹਨੂੰ ਚੱਕਤਾ ਜੀ।
ਹੂੰ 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 ਗੁੱਡ। ਤੇ ਹੁਣ ਜਾਂਦੇ ਜਾਂਦੇ ਆਪਣਾ ਨੰਬਰ ਦੱਸ ਦਿਓ ਜੀ ਫਟਾਫਟ।
ਜੀ ਕੁਲਵੰਤ ਜੀ, ਅਸੀਂ ਕੋਚ ਬਣਾਉਣ 'ਚ ਇੰਟਰਸਟਿਡ ਹਾਂ। ਜੇ ਤੁਸੀਂ ਕੋਚ ਬਣਨ 'ਚ ਇੰਟਰਸਟਿਡ ਹੋ, right now is the time. ਉਹਦਾ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ nine triple eight four seven five triple zero, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ, nine triple eight four seven five triple zero. ਜੇ ਤੁਸੀਂ ਪ੍ਰੋਡਕਟਸ ਇੰਟਰਸਟਿਡ ਹੋ, ਗ੍ਰੀਨ ਟੀ ਚਾਹੁੰਦੇ ਹੋ ਜਾਂ ਕੋਈ ਹੋਰ ਪ੍ਰੋਡਕਟ 'ਚ, ਤਾਂ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਦੂਜਾ ਨੰਬਰ ਹੈ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਤੀਜਾ ਨੰਬਰ ਹੈ seven nine eight six one one two one one eight ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਅੱਜ ਜਾਣਿਆ ਗ੍ਰੀਨ ਟੀ ਦੇ ਫਾਇਦੇ, ਤੇ ਹੁਣ ਗ੍ਰੀਨ ਟੀ ਨੂੰ ਬਣਾਉਣ ਦੀ ਇੱਕ ਜਿਹੜਾ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਇਹਦੇ 'ਚ ਤਰੀਕਾ ਵੀ ਹੈਗਾ। ਪਾਣੀ ਉਬਾਲੋ, ਉਹਦੇ 'ਚ ਇੱਕ ਇੱਕ ਕੱਪ ਦੇ ਵਿੱਚ ਗ੍ਰੀਨ ਟੀ ਦੇ ਪੱਤਿਆਂ ਦੇ ਜਿਹੜੇ ਰਵਿੰਦਰ ਸਿੰਘ ਜੀ ਜਿਸ ਤਰ੍ਹਾਂ ਦੱਸ ਰਹੇ ਨੇ, ਇਹਨਾਂ ਕੋਲ ਵੀ ਹੈਗੇ, ਤੁਸੀਂ ਮੰਗਾ ਸਕਦੇ ਹੋ। ਇਹ ਪੱਤੇ ਪਾਓ ਉਹਦੇ ਵਿੱਚ। ਕਿੰਨੇ ਕੁ ਪੱਤੇ ਪਾਣੇ ਹੁੰਦੇ ਨੇ ਗ੍ਰੀਨ ਟੀ ਦੇ?
Kulwant ji, ਇੱਕ ਇੱਕ ਟੀਸਪੂਨ ਬਹੁਤ ਹੁੰਦਾ
ਇੱਕ ਚਮਚ ਜਿਹੜਾ ਉਹ ਗ੍ਰੀਨ ਟੀ ਦੇ ਪੱਤਿਆਂ ਦਾ ਤੁਸੀਂ ਪਾ ਸਕਦੇ ਹੋ।
ਹਾਂਜੀ।
ਫਿਰ ਉਹਨੂੰ ਉਬਲਦੇ ਹੋਏ ਪਾਣੀ ਦੇ ਵਿੱਚ ਜਿਹੜਾ ਉਹਨੂੰ ਇਸ ਕੱਪ ਦੇ ਵਿੱਚ ਪਾ ਲਓ ਤੇ ਉਹਦੇ ਵਿੱਚ ਉਹਨੂੰ ਥੋੜ੍ਹੀ ਦੇਰ ਹਿਲਾਉਂਦੇ ਰਹੋ, ਤੇ ਫਿਰ ਉਹ 'ਚ ਦੋ ਮਤਲਬ ਚਾਹੇ ਤੁਸੀਂ ਉਹਦੇ 'ਚ ਹਨੀ ਮਿਕਸ ਕਰਦੇ ਹੋ, ਪਰ ਰਵਿੰਦਰ ਜੈਨ ਜੀ ਤਾਂ ਹਨੀ ਮਿਕਸ ਕਰਦੇ, ਪਰ ਉਹਦੇ ਟੇਸਟ ਲਈ ਸਟੀਵੀਆ ਵੀ ਪਾਇਆ ਜਾ ਸਕਦਾ, ਨਿੰਬੂ ਨਿੰਬੂ ਪਾਇਆ ਜਾ ਸਕਦਾ, ਨਮਕ ਵੀ ਯੂਜ਼ ਕਰ ਸਕਦੇ ਆਪਾਂ, ਪਿੰਕ ਰੌਕ ਸਾਲਟ ਉਹਦੀ ਵੀ ਬਣ ਸਕਦੀ ਹੈਗੀ ਹੈ।
ਸਟੀਵੀਆ ਸਟੀਵੀਆ ਹਾਂਜੀ।
ਤੇ ਇਸ ਢੰਗ ਦੇ ਨਾਲ ਆਪਾਂ ਇਸ ਨੂੰ ਇਹਨੂੰ ਯੂਜ਼ ਕਰ ਸਕਦੇ ਹਾਂ। ਜੇ ਕੋਕੋਨਟ ਆਇਲ ਪਾਉਣਾ ਤਾਂ ਫਿਰ ਉਹ ਜਦੋਂ ਥੱਲੇ ਆਪਾਂ ਕੱਪ ਉਤਾਰ ਦਾਂਗੇ ਤੇ ਉਹਦੇ 'ਚ ਕੋਕੋਨਟ ਆਇਲ ਪਾ ਕੇ ਦੋ ਚਮਚ ਹੋਣਗੇ ਕਿ ਇੱਕ ਚਮਚ ਹੋਏਗਾ ਜੀ?
ਇੱਕ ਚੋਂ ਸ਼ੁਰੂ ਕਰਾਂਗੇ, ਕਈ ਲੋਕਾਂ ਨੂੰ ਡਾਇਰੀਆ ਕਰ ਦਿੰਦਾ ਇੱਕ ਚਮਚ ਤੋਂ।
ਇੱਕ ਚਮਚ। ਤੇ ਦਿਨ ਦੇ ਵਿੱਚ ਕਿੰਨੀ ਵਾਰੀ ਲੈ ਸਕਦਾ ਬੰਦਾ ਇਹ?
ਦੋ ਵਾਰੀ ਸਟਾਰਟ
ਦੋ ਵਾਰੀ, ਬਿਲਕੁਲ। ਤੇ ਇਹ ਤਰੀਕੇ ਦੇ ਨਾਲ ਤੁਸੀਂ ਗ੍ਰੀਨ ਟੀ ਨੂੰ ਜਿਹੜਾ ਉਹ ਦਿਨ ਦੇ ਵਿੱਚ ਪੀ ਸਕਦੇ ਹੋ ਤੇ ਇਹ ਆਪਣੇ ਆਪ ਦੇ ਵਿੱਚ ਬਾਕਮਾਲ ਦੀ ਚੀਜ਼ ਹੋਏਗੀ। ਤੇ ਜਿਹੜੀ ਰਵਿੰਦਰ ਸਿੰਘ ਜੀ ਗ੍ਰੀਨ ਟੀ ਦੱਸ ਰਹੇ ਨੇ, ਬਾਜ਼ਾਰ ਦੀ ਗ੍ਰੀਨ ਟੀ ਤੇ ਇਹਨਾਂ ਦੀ ਗ੍ਰੀਨ ਟੀ ਦੇ ਵਿੱਚ ਫਰਕ ਇੰਨਾ ਹੋਏਗਾ ਕਿ ਜਦੋਂ ਪਾਣੀ 'ਚ ਪਾਉਂਗੇ ਤੇ ਪੱਤਾ ਖੁੱਲ ਜਾਏਗਾ।
ਜੀ,
ਇਹ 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 ਤੁਹਾਨੂੰ ਬਾਜ਼ਾਰ ਦੀ ਗ੍ਰੀਨ ਟੀ ਜਿਹੜੀ ਆ ਉਹਦੇ 'ਚ ਇਹ ਚੀਜ਼ ਨਹੀਂ ਹੋਊਗੀ, ਇਹ ਪੱਤਾ ਖੁੱਲੇਗਾ ਨਹੀਂ, ਲੇਕਿਨ ਇਹ ਜਿਹੜਾ ਪੱਤਾ ਜਦੋਂ ਪਾਣੀ 'ਚ ਪਾਉਂਗੇ ਤਾਂ ਪੱਤਾ ਖੁੱਲ ਜਾਂਦਾ। ਇਹ ਓਰੀਜਨਲ ਅਸਲੀ ਜਿਹੜੀ ਚੀਜ਼ ਦੀ ਨਿਸ਼ਾਨੀ ਹੋਏਗੀ।
ਬਿਲਕੁਲ ਪੱਤਾ ਬਣ ਜਾਏਗਾ ਜੀ।
ਤੇ ਫਟਾਫਟ ਸ਼ੇਅਰ ਕਰ ਦਿਓ ਜੀ ਵੀਡੀਓ। ਜਿੰਨੀ ਸ਼ੇਅਰ ਕਰੋਗੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ ਤੇ ਕੋਈ ਨਾ ਕੋਈ ਜ਼ਰੂਰ ਖੋਲ ਕੇ ਵੇਖੇਗਾ। ਤੇ ਗ੍ਰੀਨ ਟੀ ਸਿਰਫ ਇੱਕ ਚਾਹ ਦਾ ਬਦਲ ਹੀ ਕਰਨਾ ਆਪਾਂ ਨੇ, ਆਪਾਂ ਨੂੰ ਇੰਨੇ ਫਾਇਦੇ ਦੇ ਸਕਦੀ ਹੈ ਤੇ ਕਿਉਂ ਨਹੀਂ ਆਪਾਂ ਗ੍ਰੀਨ ਟੀ ਪੀਵਾਂਗੇ। ਤੁਸੀਂ ਟੇਸਟ ਦੇ ਅਨੁਸਾਰ ਟੇਸਟ, ਸਵਾਦ ਦਾ ਸਵਾਦ, ਚਾਹ ਦਾ ਬਦਲ ਆਪਣੇ ਸਰੀਰ ਦੇ ਜਿਹੜੇ ਨੇ ਉਹ ਇੰਨੇ ਫਾਇਦੇ ਕਰੇਗੀ। ਤੇ ਜੇ ਚੰਦ ਲੋਕਾਂ ਨੇ ਵੀ ਸਾਡੀ ਵੀਡੀਓ ਦੇਖ ਕੇ ਇਸ ਤੋਂ ਲਾਭ ਚੱਕਿਆ ਤੇ ਉਹਨਾਂ ਨੂੰ ਫਾਇਦਾ ਹੋ ਗਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ NEWS ASIA PUNJABI ਤੇ ਫੇਸਬੁੱਕ ਪੇਜ NEWS ASIA Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।